ਐਸਕੇਐਮ ਕਿਉਂ ਇਹਦੇ ਵਿੱਚ ਦੇਰੀ ਕਰ ਰਿਹਾ? ਇਹ ਹੁਣ ਤੁਸੀਂ ਉਹਨਾਂ ਨੂੰ ਸਵਾਲ ਕਰੋ, ਅਸੀਂ ਉਹ ਤੇ ਕਿੰਤੂ ਨਹੀਂ ਕਰ ਸਕਦੇ, ਸਾਡੇ ਭਰਾ ਨੇ। ਪਰ ਸਾਡਾ ਸਪਸ਼ਟ ਹੈ ਕੇਐਮਐਮ ਦਾ ਵੀ ਅਸੀਂ ਹਰ ਹੀਲੇ ਤੇ ਏਕਤਾ ਚਾਹੁੰਦੇ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਘੱਟੋ ਘੱਟ ਪ੍ਰੋਗਰਾਮ ਤੇ ਹੀ ਕਰ ਲਓ। ਅਸੀਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਕਿਹਾ, ਉਹਨਾਂ ਨੂੰ ਅਪੀਲ ਕੀਤੀ ਹੈ, ਤੇ ਹੁਣ ਇਹ ਤਾਂ ਐਸਕੇਐਮ ਤੋਂ ਤੁਹਾਡਾ ਬਣਦਾ, ਉਹਨਾਂ ਨੂੰ ਤਲਬ ਕਰੋ, ਉਹਨਾਂ ਤੋਂ ਜਵਾਬ ਮੰਗੋ ਵੀ ਤੁਹਾਨੂੰ ਜਿਹੜੇ ਲੈਟਰ ਆਏ ਨੇ ਉਹਨਾਂ ਦਾ ਜਵਾਬ ਤੁਸੀਂ ਕਿਉਂ ਨਹੀਂ ਦਿੱਤਾ ਜਾਂ ਤੁਸੀਂ ਹੁਣ ਤੱਕ ਏਕਾ ਕਿਉਂ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਸਵਾਲ ਕਰੋ।
ਕੱਲ
ਰਾਏ ਸਾਹਿਬ, ਕੱਲ ਮੀਟਿੰਗ ਜਿਹੜੀ ਬੁਲਾਈ ਗਈ ਹੈ, ਉਸ ਦੇ ਵਿੱਚ ਤੁਸੀਂ ਅ, ਸ਼ਾਮਲ ਹੋਵੋਗੇ ਨਾਲ ਐਸਕੇਐਮ ਦੇ?
ਨਹੀਂ
ਅੰਦਰ ਸੱਦਾ ਹੀ ਨਹੀਂ, ਸੱਦਾ ਹੀ ਨਹੀਂ ਗਾ।
ਜਨਤਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਤੁਸੀਂ?
ਨਹੀਂ, ਸਾਨੂੰ ਅਜੇ ਕੋਈ ਸੱਦਾ ਪੱਤਰ ਨਹੀਂ ਹੈ। ਬਿਲਕੁਲ ਇਹ ਜਿਹੜੀ ਗੱਲ ਹੈਗੀ ਆ, ਉਹਨਾਂ ਨੇ ਜਿਨ੍ਹਾਂ ਨੂੰ ਸੱਦਾ ਦਿੱਤਾ ਉਹੀ ਆਉਣਗੇ ਤੇ ਬਿਨਾਂ ਸੱਦੇ ਤੋਂ ਕੋਈ ਨਹੀਂ ਆਉਂਦਾ ਹੁੰਦਾ। ਸੋ ਇਸ ਕਰਕੇ ਹਜੇ ਕੇਐਮਐਮ ਨੂੰ ਕੋਈ ਸੱਦਾ ਨਹੀਂ ਹੈ।
ਤੁਸੀਂ ਦੱਸ ਸਕਦੇ ਹੋ ਥੋੜਾ ਜਿਹਾ?
ਨਹੀਂ, ਮੈਂ ਤੇ ਇੱਕੋ ਹੀ ਗੱਲ ਕਵਾਂਗਾ, ਜੇ ਏਕਤਾ ਚਾਹੀਦੀ ਹੈ ਫਿਰ ਇਹ ਚਿੱਠੀ ਚਿੱਠੀ ਲਿਖਣਾ ਬੰਦ ਹੋਣਾ ਚਾਹੀਦਾ ਸਿੱਧੇ ਮਨ ਦੇ ਵਿੱਚ। ਨਹੀਂ, ਅਸੀਂ ਤਾਂ ਸੱਦਾ ਦਿੱਤਾ ਨਾ ਏਕਤੇ ਵਾਸਤੇ, ਏਕੇ ਵਾਸਤੇ, ਤੇ ਜੇ ਹੁਣ ਪ੍ਰਸਤਾਵ ਲਿਖ ਕੇ ਕੋਈ ਭੇਜ ਦਿੰਦਾ ਸਾਡਾ ਸਾਥੀ, ਤੇ ਮੈਂ ਸਮਝਦਾ ਵੀ ਏਕੇ ਦੇ ਵਿੱਚ ਉਹ ਸਭ ਤੋਂ ਵੱਡਾ ਅੜਿੱਕਾ ਹੈ। ਸੋ ਏਕਾ ਜਿਹੜਾ ਹੋਣਾ ਚਾਹੀਦਾ, ਏਕੇ ਵਾਸਤੇ ਕੋਈ ਚਿੱਠੀ ਚਿੱਠੀ ਨਹੀਂ ਹੋਣੀ ਚਾਹੀਦੀ। ਤੁਸੀਂ ਜਿਵੇਂ ਕਿਹਾ, ਤੁਹਾਡੇ ਸਵਾਲ 'ਚ ਹੀ ਜਵਾਬ ਹੈ ਵੀ ਤੁਸੀਂ ਕਿਹਾ ਵੀ ਇੱਕੋ ਹੀ ਮੰਗਾਂ ਨੇ, ਇੱਕੋ ਹੀ ਮੰਗਾਂ ਤੇ ਅਸੀਂ ਲੜ ਰਹੇ ਹਾਂ ਸਾਰੇ, ਸੋ ਸਾਰੇ ਹੀ ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਲੜ ਰਹੇ ਹਾਂ, ਤੇ ਫਿਰ ਭਾਈ ਇਹ ਦੇਰੀ ਕਿਉਂ, ਫਿਰ ਇਹ ਅੜਿੱਕਾ ਕਿਉਂ, ਫਿਰ ਆਹ ਸ਼ਰਤਾਂ ਕਿਉਂ, ਫਿਰ ਇਹ ਚਿੱਠੀਆਂ ਕਿਉਂ? ਸੋ
ਪੰਧੇਰ ਸਾਹਿਬ, ਇੱਕ ਇੱਕ ਇਹਦੇ ਇਹਦੇ ਐਡ ਔਨ।
ਐਸਕੇਐਮ ਕਿਉਂ ਇਹਦੇ ਵਿੱਚ ਦੇਰੀ ਕਰ ਰਿਹਾ? ਇਹ ਹੁਣ ਤੁਸੀਂ ਉਹਨਾਂ ਨੂੰ ਸਵਾਲ ਕਰੋ, ਅਸੀਂ ਉਹ ਤੇ ਕਿੰਤੂ ਨਹੀਂ ਕਰ ਸਕਦੇ, ਸਾਡੇ ਭਰਾ ਨੇ। ਪਰ ਸਾਡਾ ਸਪਸ਼ਟ ਹੈ ਕੇਐਮਐਮ ਦਾ ਵੀ ਅਸੀਂ ਹਰ ਹੀਲੇ ਤੇ ਏਕਤਾ ਚਾਹੁੰਦੇ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਘੱਟੋ ਘੱਟ ਪ੍ਰੋਗਰਾਮ ਤੇ ਹੀ ਕਰ ਲਓ। ਅਸੀਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਕਿਹਾ, ਉਹਨਾਂ ਨੂੰ ਅਪੀਲ ਕੀਤੀ ਹੈ, ਤੇ ਹੁਣ ਇਹ ਤਾਂ ਐਸਕੇਐਮ ਤੋਂ ਤੁਹਾਡਾ ਬਣਦਾ, ਉਹਨਾਂ ਨੂੰ ਤਲਬ ਕਰੋ, ਉਹਨਾਂ ਤੋਂ ਜਵਾਬ ਮੰਗੋ ਵੀ ਤੁਹਾਨੂੰ ਜਿਹੜੇ ਲੈਟਰ ਆਏ ਨੇ ਉਹਨਾਂ ਦਾ ਜਵਾਬ ਤੁਸੀਂ ਕਿਉਂ ਨਹੀਂ ਦਿੱਤਾ ਜਾਂ ਤੁਸੀਂ ਹੁਣ ਤੱਕ ਏਕਾ ਕਿਉਂ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਸਵਾਲ ਕਰੋ।
ਕੱਲ
ਰਾਏ ਸਾਹਿਬ, ਕੱਲ ਮੀਟਿੰਗ ਜਿਹੜੀ ਬੁਲਾਈ ਗਈ ਹੈ, ਉਸ ਦੇ ਵਿੱਚ ਤੁਸੀਂ ਅ, ਸ਼ਾਮਲ ਹੋਵੋਗੇ ਨਾਲ ਐਸਕੇਐਮ ਦੇ?
ਨਹੀਂ
ਅੰਦਰ ਸੱਦਾ ਹੀ ਨਹੀਂ, ਸੱਦਾ ਹੀ ਨਹੀਂ ਗਾ।
ਜਨਤਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਤੁਸੀਂ?
ਨਹੀਂ, ਸਾਨੂੰ ਅਜੇ ਕੋਈ ਸੱਦਾ ਪੱਤਰ ਨਹੀਂ ਹੈ। ਬਿਲਕੁਲ ਇਹ ਜਿਹੜੀ ਗੱਲ ਹੈਗੀ ਆ, ਉਹਨਾਂ ਨੇ ਜਿਨ੍ਹਾਂ ਨੂੰ ਸੱਦਾ ਦਿੱਤਾ ਉਹੀ ਆਉਣਗੇ ਤੇ ਬਿਨਾਂ ਸੱਦੇ ਤੋਂ ਕੋਈ ਨਹੀਂ ਆਉਂਦਾ ਹੁੰਦਾ। ਸੋ ਇਸ ਕਰਕੇ ਹਜੇ ਕੇਐਮਐਮ ਨੂੰ ਕੋਈ ਸੱਦਾ ਨਹੀਂ ਹੈ।
ਤੁਸੀਂ ਦੱਸ ਸਕਦੇ ਹੋ ਥੋੜਾ ਜਿਹਾ?
ਨਹੀਂ, ਮੈਂ ਤੇ ਇੱਕੋ ਹੀ ਗੱਲ ਕਵਾਂਗਾ, ਜੇ ਏਕਤਾ ਚਾਹੀਦੀ ਹੈ ਫਿਰ ਇਹ ਚਿੱਠੀ ਚਿੱਠੀ ਲਿਖਣਾ ਬੰਦ ਹੋਣਾ ਚਾਹੀਦਾ ਸਿੱਧੇ ਮਨ ਦੇ ਵਿੱਚ। ਨਹੀਂ, ਅਸੀਂ ਤਾਂ ਸੱਦਾ ਦਿੱਤਾ ਨਾ ਏਕਤੇ ਵਾਸਤੇ, ਏਕੇ ਵਾਸਤੇ, ਤੇ ਜੇ ਹੁਣ ਪ੍ਰਸਤਾਵ ਲਿਖ ਕੇ ਕੋਈ ਭੇਜ ਦਿੰਦਾ ਸਾਡਾ ਸਾਥੀ, ਤੇ ਮੈਂ ਸਮਝਦਾ ਵੀ ਏਕੇ ਦੇ ਵਿੱਚ ਉਹ ਸਭ ਤੋਂ ਵੱਡਾ ਅੜਿੱਕਾ ਹੈ। ਸੋ ਏਕਾ ਜਿਹੜਾ ਹੋਣਾ ਚਾਹੀਦਾ, ਏਕੇ ਵਾਸਤੇ ਕੋਈ ਚਿੱਠੀ ਚਿੱਠੀ ਨਹੀਂ ਹੋਣੀ ਚਾਹੀਦੀ। ਤੁਸੀਂ ਜਿਵੇਂ ਕਿਹਾ, ਤੁਹਾਡੇ ਸਵਾਲ 'ਚ ਹੀ ਜਵਾਬ ਹੈ ਵੀ ਤੁਸੀਂ ਕਿਹਾ ਵੀ ਇੱਕੋ ਹੀ ਮੰਗਾਂ ਨੇ, ਇੱਕੋ ਹੀ ਮੰਗਾਂ ਤੇ ਅਸੀਂ ਲੜ ਰਹੇ ਹਾਂ ਸਾਰੇ, ਸੋ ਸਾਰੇ ਹੀ ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਲੜ ਰਹੇ ਹਾਂ, ਤੇ ਫਿਰ ਭਾਈ ਇਹ ਦੇਰੀ ਕਿਉਂ, ਫਿਰ ਇਹ ਅੜਿੱਕਾ ਕਿਉਂ, ਫਿਰ ਆਹ ਸ਼ਰਤਾਂ ਕਿਉਂ, ਫਿਰ ਇਹ ਚਿੱਠੀਆਂ ਕਿਉਂ? ਸੋ।
ਪੰਧੇਰ ਸਾਹਿਬ, ਇੱਕ ਇੱਕ ਇਹਦੇ ਇਹਦੇ ਐਡ ਔਨ।